ਉਹ ਨਵੀਂ ਰਵਾਨੀਆਂ ਗੱਡੀ ਲਿਆਂਦੀ ਸੀ। ਉਹ ਮੁੰਡੇ ਆ ਗਏ, ਉਹ ਕਹਿੰਦੇ ਵੇਖਣ ਲੱਗ, ਕਹਿੰਦੇ ਯਾਰ ਵੇਖ, ਉਹ ਮੁੰਡਾ ਜਿਹਾ ਹੈ ਨਹੀਂ ਸੀ ਜਿਹਦੀ ਗੱਡੀ, ਉਹ ਗਿਆ ਸੰਗਰੂਰ।
ਅੱਛਾ।
ਮੈਂ ਘਰੇ ਲਾ ਕੇ ਆਉਣੀ, ਫਿਰ ਮੈਂ ਕਿਹਾ ਚਲੋ ਉਹ ਦਿਖਾ ਕੇ ਫਿਰ ਮੈਂ ਗੱਡੀ ਉਹਨਾਂ ਕੋਲ ਅੱਧਾ ਘੰਟਾ ਲੱਗ ਗਿਆ, ਬੁੱਕ ਕਰਕੇ ਗਿਆ ਦਿੱਲੀ ਨੂੰ।
ਅੱਛਾ। ਫਿਰ ਚੱਲੀ ਜਾਂਦਾ ਹੁਣ?
ਚੱਲੀ ਜਾਂਦਾ ਬਾਬੇ ਦੀ।
ਕੋਈ ਰੋਕ ਟੋਕ ਨਹੀਂ ਰਾਹ 'ਚ?
ਨਾ, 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 ਕੋਈ ਇਸ਼ੂ ਨਹੀਂ ਏਦਾਂ ਦਾ। ਹਾਂ, ਵੈਸੇ ਪਤਾ ਕੀ ਗੱਲ ਹੈ, ਕਾਨੂੰਨ ਕਰਕੇ ਥੋੜਾ ਜਿਹਾ ਦਿੱਕਤ ਤਾਂ ਹੁੰਦੀ ਹੈ, ਪਰ ਹੈ ਤਾਂ ਸਾਰਿਆਂ ਲਈ ਆ ਉਹ।
ਚਲੋ ਦਿੱਕਤ ਤਾਂ ਸਾਰਿਆਂ ਨੂੰ। ਜੇ ਆਪਾਂ ਇਕੱਲੇ
ਹਾਂ, ਇਕੱਲੇ ਨਹੀਂ ਹੈਗੇ। ਸਾਈਕਲ ਰੋਡ ਤੇ ਚਲਾ ਰਿਹਾ, ਉਹ ਵੀ ਡਰਾਈਵਰ ਹੈ।
ਹਾਂ।
Scooter, motorcycle, car, jeep, bus, truck, ਇੱਥੋਂ ਤੱਕ ਕਿ ਮੰਨ ਲਓ ਟ੍ਰੇਨ ਚਲਾ ਰਿਹਾ, ਚਲਾ ਉਹ ਵੀ ਡਰਾਈਵਰ ਹੈ।
ਹੁਣ ਜਦੋਂ ਗੱਡੀ ਚਲਾਉਣ ਨੂੰ ਡਰ ਜਿਹਾ ਤਾਂ ਲੱਗਦਾ ਹੋਊਗਾ, ਥੋੜਾ ਭੈ ਤਾਂ ਆਉਂਦਾ। ਹੁਣ ਅੱਗੇ ਚਲੋ ਅੱਗੇ ਨਹੀਂ ਸੀਗਾ, ਹੁਣ ਭੈ ਤਾਂ ਆਉਂਦਾ ਇੱਕ।
ਨਹੀਂ ਯਾਰ, ਉਹ ਤਾਂ ਫੀਲ ਤਾਂ ਹੁੰਦਾ ਹੀ ਆ।
ਹੈਂ?
ਉਹ ਚੀਜ਼ ਤਾਂ ਹੁੰਦਾ ਹੀ ਆ, ਡਰ ਤਾਂ ਡਰ ਹੀ ਆ।
ਲੈ ਵੀ ਬਾਈ ਜਿੰਦਰ ਦਿੱਲੀ ਤੋਂ ਏਅਰਪੋਰਟ ਦਾ ਰਾਉਂਡ ਲਾ ਕੇ ਆਇਆ ਹੈਗਾ ਤੇ ਬਾਈ ਘਰੇ ਨਹੀਂ ਗਿਆ, ਸਿੱਧਾ ਆਪਣੇ ਕੋਲ ਹੀ ਆ ਗਿਆ।
ਘਰੋਂ ਫੋਨ ਆਈ ਜਾਂਦੇ।
ਘਰੋਂ ਫੋਨ ਆਈ ਜਾਂਦੇ ਨੇਗੇ ਤੇ।